ਨਾ ਫਿਲਮ ਤੁਹਾਡੇ Chamkila ਜੀ ਤੇ ਬਣੀ ਹੋਈ ਹੈ, ਜਦੋਂ ਘਰ ਵਾਲੇ ਤੋਂ ਦੁਬਾਰਾ ਉਹ ਚੀਜ਼ ਹੁੰਦੀ ਵੇਖਣੀ ਐਂਡ ਦੇ ਵਿੱਚ ਜੋ ਅਸੀਂ ਦੇਖਦੇ ਹਾਂ ਸੀਨ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ ਨਾ, ਉਸ ਉਹ ਚੀਜ਼ ਵੇਖ ਕੇ ਉਸ ਵੇਲੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਬੈਠੇ?
ਹਾਂਜੀ। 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 ਤੇ ਮੈਂ ਇੱਕ ਦਿਨ ਮੈਂ ਦੇਖਿਆ ਤਾਂ ਮੇਰਾ ਇੱਕਦਮ ਬੀ ਪੀ ਵੱਧ ਗਿਆ।
ਓਕੇ।
ਅਤੇ ਫਿਰ ਮੇਰਾ ਜਮਾਈ ਕਹਿੰਦਾ, ਮੰਮੀ ਤੂੰ ਕਾਹਤੋਂ ਦੇਖੀ ਆ, ਜਦ ਤੂੰ ਨਹੀਂ ਦੇਖੇ ਸੀਨ ਦੇਖ ਹੁੰਦਾ, ਤੂੰ ਦੇਖਿਆ ਨਾ ਕਰ।
ਅਸੀਂ ਫਿਲਮ ਵੇਖੀ, ਉਹਦੇ ਵਿੱਚ ਇੱਕ ਸੀਨ ਦਿਖਾਇਆ ਗਿਆ ਹੈ ਕਿ ਜਦੋਂ ਅ, ਉਹਨਾਂ ਦੀਆਂ ਡੈੱਡ ਬੋਡੀਜ਼ ਆਈਆਂ ਉੱਥੇ, ਹੈ ਨਾ, ਕਿ ਅ, ਜੈਮਨ ਹੁਣਾਂ ਦੇ ਸ਼ਾਇਦ ਨਾਨਕਿਆਂ ਵਿੱਚੋਂ ਕੋਈ ਆਉਂਦਾ ਹੈ ਤੇ ਉਹ ਚੀਜ਼ਾਂ ਜਿਹੜੀ ਚੱਕ ਕੇ ਲੈ ਜਾਂਦੇ ਆ।
ਹਾਂਜੀ।
ਅਸੀਂ ਬਹੁਤ ਸਾਰੇ ਇੰਟਰਵਿਊਜ਼ ਵੀ ਵੇਖੇ ਕਿ ਉਹ ਕਹਿ ਰਹੇ ਕਿ ਇਦਾਂ ਨਹੀਂ ਹੋਇਆ ਸੀ। ਤੁਸੀਂ ਤੁਸੀਂ ਦੱਸੋ ਕਿ ਵਾਕਈ ਚੀਜ਼ ਸਹੀ ਦਿਖਾਈ ਗਈ ਹੈ ਫਿਲਮ ਦੇ ਵਿੱਚ?
ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂ ਜੋ ਚੀਜ਼ ਹੈਗੀ ਆ ਸਭ ਦੇ ਮੂਹਰੇ ਆ, ਅਸੀਂ ਨਹੀਂ ਕਹਿ ਸਕਦੇ।
ਤੁਹਾਨੂੰ ਪਤਾ ਸੀਗਾ ਕਿ ਉਹ ਇਦਾਂ ਦਾ ਕੁਝ ਪਾਣ ਲੱਗੇ ਹੈ ਸੀਨ, ਕਿ ਇਹ ਚੀਜ਼ਾਂ ਹੋਈਆਂ?
ਨਹੀਂ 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 ਸਾਨੂੰ ਦਿਖਾਇਆ ਹੀ ਨਹੀਂ ਉਹਨਾਂ ਨੇ ਕੁਛ ਵੀ।
ਇਹ ਤੁਹਾਨੂੰ ਨਹੀਂ ਦੱਸਿਆ ਉਹਨਾਂ ਨੇ?
ਕਈ ਚੀਜ਼ਾਂ ਖਬਰਾਂ ਅਸੀਂ ਅਸੀਂ ਆਪਦੀਆਂ ਕ ਕੱਟ ਕਟਾ ਦਿੰਦੇ, ਜਾਂ ਸਾਨੂੰ ਉਹਨਾਂ ਨੇ ਦਿਖਾਈ ਹੀ ਨਹੀਂ ਕੋਈ ਫਿਲਮ ਦੀ ਚੀਜ਼। ਨਹੀਂ, ਦਿਲਜੀਤ ਸਾਨੂੰ ਬਹੁਤ ਵਧੀਆ ਜਚਿਆ ਵਾ ਮੁੰਡਾ, ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਲੱਗਿਆ। ਉਵੇਂ ਹੀ ਲੰਬਾ ਲੰਝਾ, ਊਂ ਵੀ ਉਵੇਂ ਹੀ ਬੋਲਦਾ, ਕੋਈ ਇਹੋ ਜਿਹੀ ਗੱਲ ਨਹੀਂ।
Chamkila ਜੀ ਦੇ ਧਰਮ ਪਤਨੀ Gurmail Kaur ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੈਮ।
ਸਤਿ ਸ਼੍ਰੀ ਅਕਾਲ ਪੁੱਤ।
ਸੋ ਅੱਜ ਸਵਰਨ ਸਿੰਘ ਸੀਵੀਆ ਉਹਨਾਂ ਦੇ ਘਰ ਅਸੀਂ ਪਹੁੰਚੇ ਹੋਏ ਹਾਂ ਤੇ ਅ, ਅਸੀਂ ਫਿਲਮ ਵੇਖੀ।
ਹਾਂਜੀ।
ਸਭ ਤੋਂ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ Chamkila ਦੇ ਲਈ, ਹੈ ਨਾ, ਤੁਸੀਂ ਹੱਕਦਾਰ ਬਣਦੇ ਹੋ ਉਸ ਮੁਬਾਰਕਬਾਦ ਦੇ।
ਚਲੋ। ਹਾਂਜੀ ਹਾਂਜੀ।
ਤੁਸੀਂ ਵੇਖੀ, ਤੁਸੀਂ ਉੱਥੇ ਮੁੰਬਈ ਗਏ ਹੋਏ ਸੀ, ਕਿਵੇਂ ਦਾ ਲੱਗਿਆ ਉੱਥੇ ਸਾਰਿਆਂ ਦੇ ਵਿੱਚ ਬਹਿ ਕੇ ਫਿਲਮ ਵੇਖਣਾ?
ਹਾਂਜੀ। ਸਾਨੂੰ ਬਹੁਤ ਵਧੀਆ ਲੱਗੀ ਆ ਫਿਲਮ, ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਨੂੰ ਬਹੁਤ ਇੱਜ਼ਤ ਮਾਣ ਵੀ ਸਾਨੂੰ ਬਹੁਤ ਜ਼ਿਆਦਾ ਮਿਲਿਆ। ਅਤੇ ਜਦ ਅਸੀਂ ਇੱਥੇ ਆਏ ਪੰਜਾਬ 'ਚ, ਫਿਰ ਸਾਨੂੰ ਉਦੋਂ ਵੀ ਵੀ ਇਹ ਆ ਗਏ, ਵੀ ਤੁਹਾਨੂੰ ਕਿਵੇਂ ਲੱਗਿਆ? ਅਸੀਂ ਆਖਿਆ ਵੀ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਜਾਣੀ ਵੀ ਇੰਨਾ ਵਾ ਅਸੀਂ ਕੁਛ ਹੁਣ ਕਹਿ ਨਹੀਂ ਸਕਦੇ ਵੀ ਇੰਨੀ ਸਾਨੂੰ ਫਿਲਮ ਦੀ ਖੁਸ਼ੀ ਹੋਈ ਆ। ਹਾਂ, ਅਤੇ ਬਾਕੀ ਦਾ ਹੁਣ ਬਈ ਆਪਾਂ ਸੀ ਬੀ ਏ ਦੇ ਘਰੇ ਆਏ ਹੋਏ ਹਾਂ, ਵੀ ਅਸੀਂ ਇਹਨਾਂ ਦਾ ਵੀ ਧੰਨਵਾਦ ਬਹੁਤ ਕਰਦੇ ਹਾਂ।
ਘਰੇ ਆਏ ਹੋਏ, ਬਿਲਕੁਲ।
ਅਤੇ ਬਾਕੀ ਦਾ ਵੀ ਇਹ ਸਾਡੇ ਨਾਲ ਬਹੁਤ ਚਿਰ ਦੇ ਅਤੇ ਉਹ ਪ੍ਰੇਮ ਸਾਡੇ ਨਾਲ ਬਹੁਤ ਜ਼ਿਆਦਾ ਸੀਗਾ। ਸਾਨੂੰ ਵੈਸੇ ਦੁੱਖ ਸਾਨੂੰ ਬਹੁਤ ਆ ਬਈ ਚਲੋ ਸਾ ਇੰਨੀ ਛੋਟੀ ਉਮਰ ਦੇ ਵਿੱਚ, ਇੰਨੀ ਖਾਸ ਇੰਨੀ ਉਮਰ ਤਾਂ ਹੈ ਨਹੀਂ ਸੀ ਵੀ ਚਲੇ ਗਏ। ਸਾਤੋਂ ਤਾਂ ਆਪਦਾ ਦੁੱਖ ਨਹੀਂ ਸੀ ਦੇਖ ਹੁੰਦਾ, ਅਤੇ ਹੁਣ ਸੀ ਬੀ ਏ ਦਾ ਵੀ ਦੁੱਖ ਸਾਨੂੰ ਬਹੁਤ ਜ਼ਿਆਦਾ ਆ।
ਆਪਣੇ ਅ, ਘਰ ਵਾਲੇ ਦੇ, ਹੈ ਨਾ, ਫਿਲਮ ਤੁਹਾਡੇ Chamkila ਜੀ ਤੇ ਬਣੀ ਹੋਈ ਹੈ, ਜਦੋਂ ਘਰ ਵਾਲੇ ਤੋਂ ਦੁਬਾਰਾ ਉਹ ਚੀਜ਼ ਹੁੰਦੀ ਵੇਖਣੀ ਐਂਡ ਦੇ ਵਿੱਚ ਜੋ ਅਸੀਂ ਦੇਖਦੇ ਹਾਂ ਸੀਨ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ ਨਾ, ਉਸ ਉਹ ਚੀਜ਼ ਵੇਖ ਕੇ ਉਸ ਵੇਲੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਬੈਠੇ ਸੀ ਦੇਖਦੇ?
ਹਾਂਜੀ। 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 ਉਦੋਂ ਸਾਡਾ ਵੈਸੇ ਮਨ ਸਾਡਾ ਬਹੁਤ ਖਰਾਬ ਹੋਇਆ ਬਹੁਤ ਜ਼ਿਆਦਾ ਖਰਾਬ ਹੋਇਆ।
ਉਹ ਉਹ ਟਾਈਮ ਚੇਤਾ ਆ ਗਿਆ ਉਹਨਾਂ ਨੂੰ।
ਹਾਂਜੀ ਹਾਂਜੀ। ਅਤੇ ਹੁਣ ਅਸੀਂ ਘਰੇ ਵੀ ਦੇਖ ਲੈਂਦੇ ਹਾਂ, ਤਾਂ ਘਰੇ ਮੈਂ ਇੱਕ ਦਿਨ ਮੈਂ ਦੇਖਿਆ ਤਾਂ ਮੇਰਾ ਇੱਕਦਮ ਬੀ ਪੀ ਵੱਧ ਗਿਆ।
ਓਕੇ।
ਅਤੇ ਫਿਰ ਮੇਰਾ ਜਮਾਈ ਕਹਿੰਦਾ, ਮੰਮੀ ਤੂੰ ਕਾਹਤੋਂ ਦੇਖੀ ਆ, ਜਦ ਤੂੰ ਨਹੀਂ ਦੇਖੇ ਸੀਨ ਦੇਖ ਹੁੰਦਾ, ਤੂੰ ਦੇਖਿਆ ਨਾ ਕਰ। ਫਿਰ ਹੁਣ ਚਲੋ ਬੁੜੀਆਂ ਬੈਠੀਆਂ ਸੀ, ਮੈਂ ਵੀ ਦੇਖਣ ਲੱਗ ਗਈ। ਜਾਣੀ ਉਹ ਅਸੀਂ ਸਮਾਂ ਨਹੀਂ ਦੇਖਿਆ। ਅਸੀਂ ਜਿਹੜਾ ਉਹ ਸੀਗਾ ਪ੍ਰੋਗਰਾਮ, ਅਸੀਂ ਹੁਣ ਫਿਲਮ 'ਚ ਦੇਖਿਆ, ਅਸੀਂ ਉਹ ਨਹੀਂ ਸੀ ਦੇਖਿਆ ਉਹ। ਬਸ ਤਾਂ।
ਬਹੁਤ ਔਖਾ ਹੁੰਦਾ ਹੈ ਪਰਿਵਾਰ ਦੇ ਲਈ ਅਜਿਹੀਆਂ ਚੀਜ਼ਾਂ ਦੁਬਾਰਾ ਜਦੋਂ ਕੋਈ, ਉਹ ਤਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਹੋਇਆ ਕੀ ਸੀ, ਐਡਾ ਵੱਡਾ ਸੁਪਰਸਟਾਰ ਸੀ ਸਾਡੇ ਪੰਜਾਬ ਦੇ Chamkila ਜੀ, ਉਹਨਾਂ ਨੇ ਕਹਾਣੀ ਦੱਸਣੀ ਸੀ, ਪਰ ਪਰਿਵਾਰ ਦੇ ਲਈ ਕਿਤੇ ਨਾ ਕਿਤੇ ਔਖਾ ਹੋ ਜਾਂਦਾ ਹੈ ਦੁਬਾਰਾ ਉਹ ਚੀਜ਼ਾਂ ਜਿਹੜੀਆਂ ਵੇਖਣੀਆਂ ਪਰਦੇ ਤੇ ਕਿ ਕਿਸ ਤਰ੍ਹਾਂ ਹੋਈਆਂ ਸੀਗੀਆਂ, ਉਹ ਸੋਚਣਾ ਹੀ ਬੜਾ ਜਿਹੜਾ ਦਰਦਨਾਕ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਮੈਨੂੰ ਲੱਗਦਾ ਤੁਸੀਂ ਬਹੁਤ ਹੌਸਲੇ ਵਾਲੇ ਹੋ, ਬਹੁਤ ਹਿੰਮਤ ਵਾਲੇ ਹੋ ਕਿ ਤੁਸੀਂ ਬੱਚੇ ਆਪਣੇ ਵੀ ਸਾਂਭੇ ਹੈ ਨਾ, ਔਰ ਜੈਮਨ ਹੁਣੀ ਵੀ ਇੱਥੇ ਮੌਜੂਦ ਨੇ, ਉਹਨਾਂ ਨੂੰ ਵੀ ਹੈ ਨਾ, ਉਹਨਾਂ ਨੂੰ ਇੰਨਾ ਸਾਥ ਤੁਸੀਂ ਦਿੱਤਾ।
ਹਾਂਜੀ।
ਸੋ ਮੈਨੂੰ ਲੱਗਦਾ ਕਿ ਜੇ ਤੁਸੀਂ ਨਾ ਹੌਸਲਾ ਰੱਖਦੇ ਤੇ ਸ਼ਾਇਦ ਇਹ ਅੱਜ ਇੱਥੇ ਤੱਕ ਪਹੁੰਚਦੇ ਨਾ। ਬਿਲਕੁਲ।
ਹੁੰਦਾ ਹੀ ਆ ਪੁੱਤ, ਇਹ ਤਾਂ ਬੱਚੇ ਬਹੁਤ ਛੋਟੇ ਸੀਗੇ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਵਾ।
ਹੂੰ।
ਅੱਜ ਤਾਂ ਮੈਂ ਤਾਂ ਇਹਦਾ ਇੰਨਾ ਸ਼ੁਕਰ ਕਰਦੀ ਹਾਂ ਬਈ ਇੰਨਾ ਚਿਰ ਤੂੰ ਮਾਂ ਤੋਂ ਪਰੇ ਰਿਹਾ ਮਾਂ, ਬਈ ਹੁਣ ਨਾ ਮੇਰੇ ਤੋਂ ਪਰੇ ਹੋਈ ਤੂੰ। ਮੈਂ ਬਹੁਤ ਕਰਦੀ ਹਾਂ ਇਹਨਾਂ
ਤੁਸੀਂ ਹੀ ਹੋ ਹੁਣ ਇਹਨਾਂ ਦੇ ਸਭ ਕੁਝ। ਬਿਲਕੁਲ।
ਇਹਨਾਂ ਦੇ ਨਾਲ ਹੀ ਆ ਮੈਂ, ਬੱਚਿਆਂ ਦੇ ਨਾਲ ਹੀ ਆ।
ਬਿਲਕੁਲ।
ਹਾਂਜੀ। ਹੋਰ ਤਾਂ ਹੁਣ ਤੁਹਾਨੂੰ ਪਤਾ ਹੀ ਆ, ਦੁਨੀਆ ਬਥੇਰੀ ਫਿਰਦੀ ਆ। ਜਿਹੜੇ ਆਪਦੇ ਬੱਚੇ ਨੇ, ਆਪਦਾ ਖੂਨ ਆ, ਉਹ ਤਾਂ ਆਪਦਾ ਹੀ ਆ।
ਹੂੰ। ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰੂੰਗੀ ਕਿਉਂਕਿ ਤੁਹਾਡੀ ਤਬੀਅਤ ਵੀ ਠੀਕ ਨਹੀਂ ਹੈ, ਪਰ ਜਦੋਂ ਅਸੀਂ ਫਿਲਮ ਵੇਖੀ ਉਹਦੇ ਵਿੱਚ ਇੱਕ ਸੀਨ ਦਿਖਾਇਆ ਗਿਆ ਹੈ ਕਿ ਜਦੋਂ ਉਹਨਾਂ ਦੀਆਂ ਡੈੱਡ ਬੋਡੀਜ਼ ਆਈਆਂ ਉੱਥੇ ਹੈ ਨਾ, ਕਿ ਜੈਮਨ ਹੁਣਾਂ ਦੇ ਸ਼ਾਇਦ ਨਾਨਕਿਆਂ ਵਿੱਚੋਂ ਕੋਈ ਆਉਂਦਾ ਹੈ ਤੇ ਉਹ ਚੀਜ਼ਾਂ ਜਿਹੜੀ ਚੱਕ ਕੇ ਲੈ ਜਾਂਦੇ ਆ।
ਹਾਂਜੀ।
ਅਸੀਂ ਬਹੁਤ ਸਾਰੇ ਇੰਟਰਵਿਊਜ਼ ਵੀ ਵੇਖੇ ਕਿ ਉਹ ਕਹਿ ਰਹੇ ਕਿ ਇੱਦਾਂ ਨਹੀਂ ਹੋਇਆ ਸੀ। ਤੁਸੀਂ ਤੁਸੀਂ ਦੱਸੋ ਕਿ ਵਾਕਈ ਚੀਜ਼ ਸਹੀ ਦਿਖਾਈ ਗਈ ਹੈ ਫਿਲਮ ਦੇ ਵਿੱਚ ਕਿ?
ਅਸੀਂ ਤਾਂ ਵੀ ਇਹ ਕੁਛ ਨਹੀਂ ਕਹਿ ਸਕਦੇ, ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂ ਜੋ ਚੀਜ਼ ਹੈਗੀ ਆ ਸਭ ਦੇ ਮੂਹਰੇ ਆ।
ਅਸੀਂ ਇਹਦੇ ਬਾਰੇ ਕੋਈ ਨਹੀਂ ਗੱਲ ਕਰਨੀ।
ਹੂੰ।
ਅਸੀਂ ਨਹੀਂ ਕਹਿ ਸਕਦੇ ਕੁਛ, ਕੋਈ ਗੱਲ ਨਹੀਂ ਕਹਿ ਸਕਦੇ।
ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਅਸੀਂ ਇੱਦਾਂ ਦਾ ਸੀਨ ਪਾਉਣ ਲੱਗੇ ਹਾਂ?
ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ।
ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਉਹਨਾਂ ਨੇ? ਤੁਹਾਡੇ ਗੱਲਬਾਤ ਕੀਤੇ ਬਿਨਾਂ ਉਹਨਾਂ ਨੇ ਇਹ ਸੀਨ ਜਿਹੜੇ ਪਾਏ ਹੈ, ਹੈ ਨਾ? ਤੁਹਾਨੂੰ ਪਤਾ ਸੀਗਾ ਕਿ ਉਹ ਇੱਦਾਂ ਦਾ ਕੁਝ ਪਾਉਣ ਲੱਗੇ ਹੈ ਸੀਨ, ਕਿ ਇਹ ਚੀਜ਼ਾਂ ਹੋਈਆਂ?
ਨਹੀਂ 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 ਨਹੀਂ, ਸਾਨੂੰ ਦਿਖਾਇਆ ਹੀ ਨਹੀਂ ਉਹਨਾਂ ਨੇ ਕੁਛ ਵੀ।
ਇਹ ਤੁਹਾਨੂੰ ਨਹੀਂ ਦੱਸਿਆ ਉਹਨਾਂ ਨੇ? ਅੱਛਾ।
ਨਾ, ਜੇ ਸਾਨੂੰ ਪਹਿਲਾਂ ਦਿਖਾਉਂਦੇ, ਅਸੀਂ ਕਈ ਚੀਜ਼ਾਂ ਖਬਰਾਂ ਅਸੀਂ ਅਸੀਂ ਆਪਦੀਆਂ ਕ ਕੱਟ ਕਟਾ ਦਿੰਦੇ।
ਹੂੰ।
ਜਾਂ ਸਾਨੂੰ ਉਹਨਾਂ ਨੇ ਦਿਖਾਈ ਹੀ ਨਹੀਂ ਕੋਈ ਫਿਲਮ ਦੀ ਚੀਜ਼, ਜਮਾਂ ਨਹੀਂ ਦਿਖਾਈ, ਬਸ ਸਾਨੂੰ ਜਾ ਕੇ
ਹੂੰ। ਜਿਸ ਦਿਨ ਹੋਇਆ ਉਸ ਦਿਨ ਫਿਲਮ ਪ੍ਰੀਮੀਅਰ ਤੇ।
ਹਾਂ ਹਾਂਜੀ, ਸਾਨੂੰ ਉੱਦਣ ਹੀ ਦਿਖਾਤੀ। ਉੱਦਣ ਤਾਂ ਸਭ ਪਬਲਿਕ ਨੇ ਹੀ ਦੇਖ ਲਈ।
ਹੂੰ।
ਬਿਲਕੁਲ। ਦਿਲਜੀਤ ਦਾ ਕੰਮ ਕਿਵੇਂ ਦਾ ਲੱਗਿਆ ਤੁਹਾਨੂੰ? ਇੱਕ ਮਿੰਟ ਲਈ ਵੀ ਲੱਗਿਆ ਕਿ ਇਹ ਦਿਲਜੀਤ ਹੈ ਕਿ ਲੱਗ ਰਿਹਾ ਸੀ ਕਿ Chamkila ਜੀ ਹੈ?
ਨਹੀਂ, ਦਿਲਜੀਤ ਸਾਨੂੰ ਬਹੁਤ ਵਧੀਆ ਜਚਿਆ ਵਾ ਮੁੰਡਾ, ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਲੱਗਿਆ। ਉਵੇਂ ਹੀ ਲੰਬਾ ਲੰਜਾ, ਊਂ ਵੀ ਉਵੇਂ ਹੀ ਬੋਲਦਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਫਰਕ ਨਹੀਂ। ਉਹ ਵੀ ਕੁੜੀ ਵੀ ਠੀਕ ਆ।
ਪਰਿਨੀਤੀ।
ਹਾਂ, ਠੀਕ ਆ ਉਹ ਵੀ।
ਹੂੰ, ਕੰਮ ਵਧੀਆ ਲੱਗਿਆ?
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਿਆ। ਹਾਂ, ਤਾਂ ਹੀ ਤਾਂ ਹੁਣ ਲੋਕ ਵੀ ਸਾਨੂੰ ਫੋਨ ਕਰਦੇ ਨੇ ਵੀ ਬਹੁਤ ਵਧੀਆ ਫਿਲਮ ਆ। ਅਸੀਂ ਤਾਂ ਹੁਣ ਕਹਿਣਾ ਹੀ ਆ, ਜ ਜਿਹੜੇ ਦੇਖਦੇ ਨੇ ਉਹਨਾਂ ਨੂੰ ਵੀ ਵਧੀਆ ਲੱਗੀ ਆ।
ਬਿਲਕੁਲ।
ਬਸ, ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇਹਨਾਂ ਦੀ ਤਬੀਅਤ ਠੀਕ ਨਹੀਂ, ਅਸੀਂ ਜ਼ਿਆਦਾ ਨਹੀਂ ਤੁਹਾਡੇ ਤੋਂ ਬੁਲਾਵਾਂਗੇ, ਪਰ ਖੁਸ਼ੀ ਹੈ ਕਿ ਤੁਸੀਂ ਅੱਜ ਸੀਵੀਆ ਘਰ ਸੀਵੀਆ ਜੀ ਦੇ ਘਰ ਇੱਥੇ ਆਏ ਹੋਏ ਹੋ, ਗੱਲਬਾਤ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ।
ਮੈਨੂੰ ਦਵਾ ਹਾਂਜੀ, ਵੀ ਅਸੀਂ ਸੀ ਵੀ ਕੇ ਵੀ ਘਰੇ ਅਸੀਂ ਆਏ ਹੋਏ ਹਾਂ, ਬਈ ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Gurmail Kaur ਜੀ।